ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਅਸੀਂ ਕਰਾਂਗੇ ਪੰਜਾਬ ਕਵਿਤਾ ਦਾ ਵਿਸ਼ਾ ਵਸਤੂ, ਥੀਮ ਜਾਂ ਫਿਰ ਇਹਦਾ ਸਾਰ, ਕੁਝ ਵੀ ਤੁਸੀਂ ਕਹਿ ਲਓ। ਦੋਨਾਂ 'ਚੋਂ ਇੱਕ ਚੀਜ਼ ਤੁਹਾਨੂੰ ਪੇਪਰ ਦੇ ਵਿੱਚ ਆਉਣੀ ਆਉਣੀ ਆ। ਦੋਨਾਂ ਦਾ ਮਤਲਬ ਵੀ ਸੇਮ ਹੀ ਆ, ਚਾਹੇ ਤੁਸੀਂ ਥੀਮ ਲਿਖ ਲਓ, ਚਾਹੇ ਤੁਸੀਂ ਵਿਸ਼ਾ ਵਸਤੂ ਲਿਖ ਲਓ, ਚਾਹੇ ਤੁਸੀਂ ਸਾਰ ਲਿਖ ਲਓ। ਤਾਂ ਸ਼ੁਰੂ ਕਰਦੇ ਅੱਜ ਦੀ ਵੀਡੀਓ ਬਿਨਾਂ ਕਿਸੇ ਦੇਰ ਤੋਂ। ਤਾਂ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ, ਜਿਨ੍ਹਾਂ ਨੇ ਪਹਿਲਾਂ ਵੀਡੀਓਜ਼ ਨਹੀਂ ਦੇਖੀਆਂ, ਪਲੇਲਿਸਟ ਨੂੰ ਚੈੱਕ ਆਊਟ ਕਰੋ। ਡਿਸਕ੍ਰਿਪਸ਼ਨ 'ਚ ਪਲੇਲਿਸਟ ਦਾ ਲਿੰਕ ਆ। ਤੁਹਾਨੂੰ ਸਾਰੀ ਪੰਜਾਬੀ ਦੀ ਤਿਆਰੀ ਇੱਥੇ ਕਰਵਾਈ ਜਾ ਰਹੀ ਹੈ। ਪੰਜਾਬੀ ਤੋਂ ਇਲਾਵਾ ਬਾਕੀ ਸਬਜੈਕਟ ਦੀ ਤਿਆਰੀ ਵੀ ਨਵੇਂ ਸਿਲੇਬਸ ਅਨੁਸਾਰ ਕਰਵਾਈ ਜਾ ਰਹੀ ਹੈ। ਪ੍ਰਾਈਵੇਟ ਸਟੂਡੈਂਟ ਜਿਹੜੇ ਨੇ ਪੁਰਾਣੇ ਸਿਲੇਬਸ ਨੂੰ ਦੇਖਣ। ਪੰਜਾਬ ਕਵਿਤਾ ਫ਼ਿਰੋਜ਼ਦੀਨ ਸ਼ਰਫ ਦੀ ਆ। ਸਾਡਾ ਦੂਜਾ ਕਵੀ ਸ਼ੁਰੂ ਹੋ ਗਿਆ। ਪਹਿਲਾਂ ਅਸੀਂ ਧਨੀ ਰਾਮ ਚਾਤ੍ਰਿਕ ਬਾਰੇ ਪੜ੍ਹਿਆ, ਹੁਣ ਅਸੀਂ ਫ਼ਿਰੋਜ਼ਦੀਨ ਸ਼ਰਫ ਬਾਰੇ ਪੜ੍ਹ ਰਹੇ ਹਾਂ, ਠੀਕ ਹੈ। ਪੰਜਾਬ ਕਵਿਤਾ ਫ਼ਿਰੋਜ਼ਦੀਨ ਸ਼ਰਫ ਦੀ ਲਿਖੀ ਹੋਈ ਹੈ। ਇਸ ਵਿੱਚ ਕਵੀ ਨੇ ਪੰਜਾਬ ਦੀ ਮਹਿਮਾ ਗਾਈ ਹੈ। ਹੁਣ ਸਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਕਿ ਪੰਜਾਬ ਕਵਿਤਾ ਦੇ ਵਿੱਚ ਸਾਨੂੰ ਪੰਜਾਬ ਦੀ ਮਹਿਮਾ ਬਾਰੇ ਪਤਾ ਲੱਗਦਾ। ਕਵੀ ਕਹਿੰਦਾ ਕਿ ਪੰਜਾਬ ਦੁਨੀਆ ਦੇ ਸੋਹਣੇ ਦੇਸ਼ਾਂ ਵਿੱਚੋਂ ਸਭ ਤੋਂ ਸੋਹਣਾ ਹੈ, ਯਾਨੀ ਕਿ ਪੰਜਾਬ ਸਾਰੇ ਹੀ ਦੇਸ਼ਾਂ ਦੇ ਵਿੱਚੋਂ ਬਹੁਤ ਜ਼ਿਆਦਾ ਸੋਹਣਾ ਹੈ। ਪੰਜਾਬ ਦੀਆਂ ਨਾਗਰ ਵੇਲਾਂ ਵਰਗੀਆਂ ਮੁਟਿਆਰਾਂ, ਨਾਗਰ ਮਤਲਬ ਬਹੁਤ ਲੰਮੀਆਂ, ਬਹੁਤ ਵਧੀਆ, ਬਹੁਤ ਹੀ ਸੋਹ ਸੋਹਣੀਆਂ ਜਿਹੜੀਆਂ ਮੁਟਿਆਰਾਂ ਨੇ, ਉਹ ਰਲ ਮਿਲ ਕੇ ਜਿਹੜੀਆਂ ਬਾਗਾਂ ਵਿੱਚ ਪੀਂਘਾਂ ਝੂਟਦੀਆਂ ਨੇ, ਉਹੋ ਜਿਹੀਆਂ ਮੁਟਿਆਰਾਂ ਕਿਸੇ ਵੀ ਦੇਸ਼ ਦੀਆਂ ਨਹੀਂ ਹੈਗੀਆਂ। ਉਹਨਾਂ ਵਿੱਚ ਜਵਾਨੀ ਦਾ ਦੋਸ਼ ਜਿਹੜਾ ਜੋਸ਼ ਆ, ਉਹ ਠਾਠਾਂ ਮਾਰ ਰਿਹਾ, ਮਤਲਬ ਉੱਭਰ ਕੇ ਆ ਰਿਹਾ। ਗਲ ਵਿੱਚ ਪਾਏ ਹਾਰ ਜਿਹੜੇ ਨੇ ਉਹ ਝਮਕਾਂ ਮਾਰ ਰਹੇ ਨੇ, ਹਮੇਲਾਂ ਝਮਕਾਂ ਮਾਰ ਰਹੇ ਨੇ। ਉਹ ਹੀਰੇ ਮੋਤੀ ਪਹਿਨਦੀਆਂ ਹਨ। ਉਹਨਾਂ ਦੇ ਮੂੰਹ ਚੰਦ ਵਰਗੇ ਹਨ, ਬਹੁਤ ਜ਼ਿਆਦਾ ਚਮਕਦੇ ਨੇ। ਮੁਟਿਆਰ ਕੁੜੀਆਂ ਤਰਿੰਜਣਾਂ ਵਿੱਚ ਇਕੱਠੀਆਂ ਹੋ ਕੇ ਚਰਖੇ ਕੱਤਦੀਆਂ ਨੇ। ਉਹ ਆਪਣੀ ਪਿਆਰੀ ਨਾਜ਼ੁਕ ਬਾਂਹ ਨੂੰ ਖਿਲਾਰ ਕੇ ਜਿਹੜੇ ਤੱਕਲੇ ਉੱਤੇ ਜਿਹੜੀ ਆ ਤੰਦ ਪਾਉਂਦੀਆਂ ਨੇ। ਇਹ ਸਾਰਾ ਜਿਹੜਾ ਇੱਕ ਮਾਹੌਲ ਦਰਸਾਇਆ ਗਿਆ ਕਿ ਪੰਜਾਬ ਦਾ ਕਿੱਦਾਂ ਦਾ, ਪੰਜਾਬ ਦੀ ਤਾਰੀਫ ਕੀਤੀ ਜਾ ਰਹੀ ਹੈ ਅਲੱਗ-ਅਲੱਗ ਲਾਈਨਾਂ ਦੇ ਵਿੱਚ। ਉਹਨਾਂ ਦੇ ਉਨਾਵ ਵਰਗੇ ਲਾਲ ਬੁੱਲ੍ਹ ਜਿਹੜੇ ਨੇ ਆਸ਼ਕਾਂ ਦੇ ਸੀਨੇ ਵਿੱਚ ਅੱਗ ਲਾਉਂਦੇ ਨੇ। ਜਿਹੜੇ ਉਹਨਾਂ ਨੂੰ ਦੇਖਦੇ ਨੇ, ਔਰਤਾਂ ਨੂੰ, ਕੁੜੀਆਂ ਨੂੰ, ਉਹਨਾਂ ਦੇ ਜਿਹੜੇ ਆ ਆਸ਼ਕ ਉਹਨਾਂ ਨੂੰ ਦੇਖਦੇ ਨੇ, ਉਹ ਜਿਹੜੇ ਨੇ ਦੇਖਦੇ ਹੀ ਰਹਿ ਜਾਂਦੇ ਨੇ। ਕੋਈ ਪੰਜਾਬਣ ਮੁਟਿਆਰ ਹੀਰ ਸ਼ਹਿਜ਼ਾਦੀ ਵਾਂਗ ਬੇੜੀ ਵਿੱਚ ਬੈਠੀ ਹੁੰਦੀ ਹੈ। ਉਸਦੀਆਂ ਸਹੇਲੀਆਂ ਬੇੜੀ ਚਲਾ ਰਹੀਆਂ ਹੁੰਦੀਆਂ ਹਨ। ਹੀਰ ਦੇ ਦੁਆਲੇ ਬੈਠੀਆਂ ਸਹੇਲੀਆਂ ਇੰਝ ਦਿਖਾਈ ਦਿੰਦੀਆਂ ਹਨ ਜਿਵੇਂ ਚੰਨ ਦੁਆਲੇ ਤਾਰੇ ਝੁਰਮੁਟ ਪਿਆ ਹੋਵੇ। ਉਹਨੇ ਇੱਕ ਮਾਹੌਲ, ਇੱਕ ਜਿਹੜੀ ਇਮੈਜੀਨੇਸ਼ਨ ਸਾਨੂੰ ਦੱਸੀ ਹੈ। ਉਹਨਾਂ ਦੀ ਚਮਕ ਦਮਕ ਬਰਦਾਸ਼ਤ ਕਰਨੀ ਔਖੀ ਹੁੰਦੀ ਹੈ। ਪੰਜਾਬ ਦੇ ਦਰਿਆਵਾਂ ਨੇ ਵੀ ਬੜੀ ਮੌਜ ਲਾਈ। ਹੁਣ ਵਿੱਚ ਪੂਰੇ ਪੰਜਾਬ ਨੂੰ ਇੱਕ ਇੱਕ ਕਰਕੇ ਦਰਸਾ ਰਿਹਾ ਉਹ। ਹੁਣ ਇੱਥੇ ਪੰਜਾਬ ਦੀ ਗੱਲ ਆ ਗਈ, ਉਹ ਦਰਿਆਵਾਂ ਦੀ ਗੱਲ ਕਰਨ ਲੱਗ ਪਿਆ। ਦਰਿਆਵਾਂ ਨੇ ਵੀ ਬੜੀ ਮੌਜ ਲਾਈ ਹੈ, ਜਿਸ ਨਾਲ ਬਾਗ ਅਤੇ ਜ਼ਮੀਨਾਂ ਫੁੱਲ ਫਲ ਫੁੱਲ ਫਲ ਰਹੇ ਨੇ। ਪੰਜਾਬ ਦੇ ਸਾਰੇ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ ਅਤੇ ਅਟਕ ਇਸ ਧਰਤੀ ਉੱਪਰ ਨੱਚਦੇ ਹੋਏ ਚੱਲਦੇ ਹਨ। ਇਸ ਤਰ੍ਹਾਂ ਪੰਜਾਬ ਸਭ ਤੋਂ ਸੋਹਣਾ ਦੇਸ਼ ਹੈ।
ਦੇਖੋ, ਸਾਰ, ਥੀਮ ਜਾਂ ਵਿਸ਼ਾ ਵਸਤੂ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਿਆਰਾ ਲਿਖਿਆ ਗਿਆ ਇੱਥੇ। ਮੈਂ ਤੁਹਾਨੂੰ ਇੱਕ ਇੱਕ ਲਾਈਨ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਹਾਨੂੰ ਇਹ ਤਰੀਕਾ ਕਿੱਦਾਂ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਕਿੱਦਾਂ ਲੱਗਿਆ ਪੜ੍ਹਾਉਣ ਦਾ ਤਰੀਕਾ। ਬਾਕੀ ਮੈਂ ਬਾਰ-ਬਾਰ ਹਰ ਇੱਕ ਲੈਸਨ ਜਿਹੜਾ ਤੁਹਾਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰਦਾ। ਅੱਗੇ ਆਪਾਂ ਪ੍ਰਸੰਗ ਸਹਿਤ ਵਿਆਖਿਆ ਵੀ ਪੜ੍ਹਾਂਗੇ। ਤਾਂ ਮੈਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਕੋਈ ਇੱਦਾਂ ਦਾ ਚੈਨਲ ਹੋਏਗਾ ਜਿਹੜਾ ਤੁਹਾਨੂੰ ਇੰਨਾ ਐਕਸਪਲੇਨ ਜਾਂ ਇੰਨੀ ਬੁੱਕ ਤੋਂ ਬੁੱਕ ਜਿਹੜੀ ਰੀਡ ਕਰਵਾ ਰਿਹਾ ਵਾ। ਤਾਂ ਇਹ ਜਿਹੜੀ ਇੱਕ ਨਵੀਂ ਉਮੀਦ ਅਸੀਂ ਲੈ ਕੇ ਆਏ ਹਾਂ ਕਿ ਹਰ ਇੱਕ ਬੱਚੇ ਨੂੰ ਪੜ੍ਹਨ ਨੂੰ ਮਿਲੇ, ਚਾਹੇ ਉਹ ਲੈਕਚਰ ਲਾ ਰਿਹਾ ਚਾਹੇ ਨਹੀਂ ਲਾ ਰਿਹਾ। ਤੁਹਾਨੂੰ ਇਹ ਕਿੱਦਾਂ ਲੱਗ ਰਿਹਾ ਮੇਰਾ ਆਈਡੀਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਪਲੀਜ਼। ਅਤੇ ਕਿਉਂਕਿ ਬਹੁਤ ਸਾਰੇ ਬੱਚੇ ਕਮੈਂਟ ਨਹੀਂ ਕਰਦੇ, ਤਾਂ ਅਸੀਂ ਬਹੁਤ ਮਿਹਨਤ ਨਾਲ ਵੀਡੀਓਜ਼ ਨੂੰ ਕ੍ਰੀਏਟ ਕਰਦੇ। ਇਸ ਵਕਤ ਰਾਤ ਦੇ ਸਾਢੇ ਗਿਆਰਾਂ ਤਕਰੀਬਨ ਹੋ ਗਏ ਨੇ, ਪਰ ਮੈਂ ਵੀਡੀਓ ਸਿਰਫ ਤੁਹਾਡੇ ਲਈ ਬਣਾ ਰਿਹਾ। ਇਹ ਕੋਈ ਮੇਰਾ ਦੱਸਣ ਦਾ ਤਰੀਕਾ ਵੈਸੇ ਹੀ ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਰਿਹਾ, ਕਿਉਂਕਿ ਆਪਣਾ ਲੈਸਨ ਜਿਹੜਾ ਇੱਥੇ ਸਾਰ ਪੂਰਾ ਹੋ ਗਿਆ। ਤਾਂ ਹੁਣ ਅਸੀਂ ਇਹਦੀ ਗੱਲ ਕਰਦੇ ਹਾਂ ਕੇਂਦਰੀ ਭਾਵ ਦੀ, ਠੀਕ ਹੈ। ਸੈਕਿੰਡ ਜਿਹੜਾ ਸਾਡੇ ਕੋਲੇ ਹੈਗਾ ਵਾ ਉਹ ਭਾਰਤ ਹੈ। ਪਹਿਲਾਂ ਅਸੀਂ ਪੰਜਾਬ ਦੀ ਗੱਲ ਕੀਤੀ ਹੈ, ਫ਼ਿਰੋਜ਼ਦੀਨ ਸ਼ਰਫ ਦੇ ਇਹ ਦੋ ਜਿਹੜੀਆਂ ਕਵਿਤਾਵਾਂ ਨੇ। ਹੁਣ ਅਸੀਂ ਸਭ ਤੋਂ ਪਹਿਲਾਂ ਪੰਜਾਬ ਕਵਿਤਾ ਦਾ ਕੇਂਦਰੀ ਭਾਵ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੁਨੀਆ ਭਰ ਦੇ ਦੇਸ਼ਾਂ ਵਿੱਚੋਂ ਸਭ ਤੋਂ ਸੋਹਣਾ ਹੈ। ਬਾਗਾਂ ਵਿੱਚ ਰਲ ਕੇ ਪੀਂਘਾਂ ਝੂਟਦੀਆਂ, ਤ੍ਰਿੰਜਣਾਂ ਵਿੱਚ ਚਰਖੇ ਕੱਤਦੀਆਂ ਇਸ ਦੀਆਂ ਮੁਟਿਆਰਾਂ ਅਤੇ ਗਹਿਣਿਆਂ ਵਿੱਚ ਬਹੁਤ ਸੋਹਣੀਆਂ ਲੱਗਦੀਆਂ ਨੇ। ਕੋਈ ਹੀਰ ਵਰਗੀ ਮੁਟਿਆਰ ਤਾਂ ਆਪਣੀਆਂ ਸਹੇਲੀਆਂ ਨੂੰ ਇੰਝ ਦਿਖਾਈ ਦਿੰਦੀ ਹੈ ਜਿਵੇਂ ਚੰਨ ਦੁਆਲੇ ਤਾਰੇ ਖਿੰਡੇ ਹੋਣ। ਪੰਜਾਬ ਦੇ ਸਾਰੇ ਦਰਿਆਵਾਂ ਨੇ ਇੱਥੇ ਬਹੁਤ ਹੀ ਜ਼ਿਆਦਾ ਮੌਜ ਲਾਈ ਹੋਈ ਹੈ। ਉਹੀ ਜਿਹੜਾ ਅਸੀਂ ਥੀਮ ਦੇ ਵਿੱਚ ਪੜ੍ਹਿਆ ਜਾਂ ਅਸੀਂ ਸਾਰ ਵਿੱਚ ਪੜ੍ਹਿਆ, ਉਹੀ ਚਾਰ ਲਾਈਨਾਂ ਨੂੰ ਕਨਕਲੂਜ਼ਨ ਦੇ ਵਿੱਚ ਉਸਨੇ ਲਿਖਤਾ, ਸਿੱਟੇ ਵਜੋਂ ਲਿਖਤਾ ਕਿ ਬਹੁਤ ਸੋਹਣਾ ਦੇਸ਼ ਹੈ, ਇਸ ਦੀਆਂ ਮੁਟਿਆਰਾਂ ਬਹੁਤ ਸੋਹਣੀਆਂ ਨੇ ਅਤੇ ਇਹਦੇ ਵਿੱਚ ਕੁਝ ਇੱਕ ਹੀ ਕੁੜੀਆਂ ਵਿੱਚੋਂ ਇੱਕ ਹੀਰ ਲੱਗਦੀ ਹੈ ਜਿਹੜੀ ਕਿ ਉਹਦੇ ਦੁਆਲੇ ਜਿਹੜੀਆਂ ਉਹਦੀਆਂ ਸਹੇਲੀਆਂ ਬੈਠੀਆਂ ਨੇ ਉਹ ਤਾਰੇ ਚੰਦ ਦੁਆਰਾ ਜਿਵੇਂ ਚ ਤਾਰਿਆਂ ਦਾ ਝੁਰਮਟ ਹੋਵੇ, ਮਤਲਬ ਗੋਲ ਚੱਕਰ ਬੈਠਾ ਹੋਵੇ, ਉਸ ਤਰ੍ਹਾਂ ਲੱਗਦਾ ਵਾ। ਅਤੇ ਪੰਜਾਬ ਦੇ ਦਰਿਆ ਵੀ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਵਧੀਆ ਅਤੇ ਉਹਨਾਂ ਨੇ ਮੌਜ ਲਾਈ ਹੈ, ਉਹਦੇ ਕਰਕੇ ਹੀ ਪੰਜਾਬ ਦੀ ਧਰਤੀ ਜਿਹੜੀ ਆ ਉਹ ਫੁੱਲ ਅਤੇ ਫਲ ਰਹੀ ਹੈ, ਠੀਕ ਹੈ। ਇਹ ਇਹਦਾ ਕੇਂਦਰੀ ਭਾਵ ਹੋ ਗਿਆ। ਅਗਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਭਾਰਤ ਦੀ, ਭਾਰਤ ਕਵਿਤਾ ਦੀ। ਵੀਡੀਓ ਕਿੱਦਾਂ ਲੱਗਦੀ ਹੈ ਮੈਨੂੰ ਕਮੈਂਟ ਕਰਕੇ ਦੱਸਿਓ। ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਅਤੇ ਨਾਲ ਨਾਲ ਸਬਸਕ੍ਰਾਈਬ ਕਰ ਲਿਓ ਅਤੇ ਆਪਾਂ ਜਲਦ ਮਿਲਦੇ ਹਾਂ ਨਵੀਂ ਵੀਡੀਓ 'ਚ। ਤਾਂ ਪਲੇਲਿਸਟ ਨੂੰ ਫੋਲੋ ਕਰ ਲਿਓ। ਧੰਨਵਾਦ।